ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਯੋਗਾਂ ਦੀ ਦਾ ਭਾਗ ਪੰਦਰਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤੇਰੇ ਭਾਜੀ ਨੇ ਗੱਡੀ 'ਚ ਜਾਣ ਲਈ ਕਿਹਾ ਤੇ ਧਿਆਨ ਨਾਲ ਜਾਣਾ ਦੋਵੇਂ। ਕਾਲੇ ਨੂੰ ਦਹੀਂ ਖਵਾ ਕੇ ਮੂੰਹ ਮਿੱਠਾ ਕਰਵਾਇਆ। ਇੰਨੇ ਨੂੰ ਗੁਰਨਾਮ ਤੇ ਹਰਨਾਮ ਭਾਜੀ ਵੀ ਉਹਨਾਂ ਦੇ ਕਮਰੇ 'ਚ ਆ ਗਏ। ਉਹਨਾਂ ਨੇ ਕਾਲੇ ਨੂੰ ਸ਼ਾਬਾਸ਼ੀ ਦਿੱਤੀ ਤੇ ਧਿਆਨ ਨਾਲ ਟੈਸਟ ਦੇ ਕੇ ਆਉਣ ਲਈ ਕਿਹਾ। ਫਿਰ ਉਹ ਦੋਵੇਂ ਚਰਨੋਂ ਭਾਬੀ ਕੋਲ ਰਸੋਈ 'ਚ ਚਲੇ ਗਏ। ਜਦ ਉਹ ਅੰਦਰ ਆਈ ਤਾਂ ਉਸਨੇ ਅਣਮੰਨੇ ਜਿਹੇ ਮਨ ਨਾਲ ਦੋਨਾਂ ਨੂੰ ਆਸ਼ੀਰਵਾਦ ਦਿੱਤਾ। ਹਰਲੀਨ ਦੇ ਜੀਨ ਟੌਪ ਪਾਇਆ ਦੇਖ ਚਰਨੋਂ ਕਹਿਣ ਲੱਗੀ, ਨਾ ਕੱਪੜੇ ਤਾਂ ਘੱਟੋ ਘੱਟ ਚੱਜ ਦੇ ਪਾ ਲੈਣੇ ਸੀ, ਲੋਕ ਤਾਂ ਪਹਿਲਾਂ ਹੀ ਇਮਾਨ ਨੇ, ਉੱਤੋਂ ਹੋਰ ਗੱਲਾਂ ਕਰਨਗੇ, ਅੱਖਾਂ ਪਾੜ-ਪਾੜ ਦੇਖਣਗੇ ਉਹ ਅਲੱਗ। ਹਰਲੀਨ, ਸੌਰੀ ਭਾਬੀ ਜੀ, ਉਹ ਕਾਹਲੀ 'ਚ ਕੁਝ ਲੱਭਿਆ ਹੀ ਨਹੀਂ ਪਾਉਣ ਨੂੰ, ਜੋ ਮਿਲਿਆ ਮੈਂ ਪਾ ਲਿਆ। ਮੈਂ ਅਗਲੀ ਵਾਰੀ ਤੋਂ ਖਿਆਲ ਰੱਖੂੰ। ਚੰਗਾ ਜੀ, ਹੁਣ ਅਸੀਂ ਚੱਲਦੇ ਹਾਂ। ਇੰਨਾ ਆਖ ਉਹ ਦੋਵੇਂ ਬਾਹਰ ਨੂੰ ਚੱਲ ਪਏ। ਹਰਲੀਨ ਤੇ ਕਾਲਾ ਗੱਡੀ 'ਚ ਬੈਠੇ ਤੇ ਚੱਲ ਪਏ ਟੈਸਟ। ਟੈਸਟ ਸ਼ੁਰੂ ਤੋਂ ਅੱਧਾ ਘੰਟਾ ਪਹਿਲਾਂ ਉਹ ਦੋਵੇਂ ਪ੍ਰੀਖਿਆ ਕੇਂਦਰ 'ਤੇ ਪਹੁੰਚੇ। ਹਰਲੀਨ ਕਾਲੇ ਨੂੰ ਸਮਝਾਉਂਦੇ ਹੋਏ, ਦੇਖੋ ਕੁਲਵੀਰ, ਐਗਜ਼ਾਮ ਬਿਨਾਂ ਕਿਸੇ ਤਣਾਅ ਦੇ ਦੇਣਾ, ਓਕੇ? ਜੋ ਸਵਾਲ ਤੁਹਾਨੂੰ ਆਉਂਦੇ ਹੋਏ ਉਹ ਪਹਿਲਾਂ ਹੱਲ ਕਰਨਾ ਤੇ ਜਿਨ੍ਹਾਂ ਬਾਰੇ ਥੋੜ੍ਹਾ ਬਹੁਤਾ ਵੀ ਕੋਈ ਡਾਊਟ ਹੋਏ ਉਹ ਬਾਅਦ 'ਚ ਕਰਨਾ ਤੇ ਕਾਹਲੀ ਨਹੀਂ ਕਰਨੀ, ਠੀਕ ਆ? ਫਿਰ ਉਸ ਨੂੰ ਗਲ ਨਾਲ ਲਾ ਕੇ ਪਿਆਰ ਨਾਲ ਕਹਿਣ ਲੱਗੀ, do your best, ਚਲੋ ਹੁਣ ਜਾਓ ਅੰਦਰ, ਬਾਬਾ ਜੀ ਸਭ ਸਹੀ ਕਰਨਗੇ। ਉਸ ਨੂੰ ਉਸ ਦਾ ਐਡਮਿਸ਼ਨ ਕਾਰਡ ਫੜਾਉਂਦੇ ਹੋਏ ਕਹਿਣ ਲੱਗੇ। ਕਾਲਾ ਐਡਮਿਸ਼ਨ ਕਾਰਡ ਲੈ ਕੇ ਅੰਦਰ ਚਲਾ ਗਿਆ ਤੇ ਸਭ ਤੋਂ ਉਹਨਾਂ ਦੇ ਫੋਨ ਲੈ ਕੇ ਜਮ੍ਹਾਂ ਕਰਵਾ ਲਏ ਗਏ। ਫਿਰ ਉਹ ਜਾ ਕੇ ਆਪਣੀ ਸੀਟ 'ਤੇ ਬੈਠ ਗਿਆ। ਹਰਲੀਨ ਬਾਹਰ ਗੱਡੀ 'ਚ ਹੀ ਬੈਠੀ ਰਹੀ। ਕੁਝ ਦੇਰ ਸਭ ਨੂੰ ਪੇਪਰ ਵੰਡੇ ਗਏ ਤੇ ਕਾਲੇ ਨੇ ਰੱਬ ਨੂੰ ਯਾਦ ਕੀਤਾ ਤੇ ਪ੍ਰਸ਼ਨ ਪੱਤਰ ਖੋਲ੍ਹਿਆ, ਪੜ੍ਹਨਾ ਸ਼ੁਰੂ ਕੀਤਾ ਤੇ ਕੁਝ ਦੇਰ ਬਾਅਦ ਲਿਖਣਾ ਸ਼ੁਰੂ ਕੀਤਾ। ਐਗਜ਼ਾਮੀਨਰ ਬਾਰ-ਬਾਰ ਗੇੜੇ ਮਾਰ ਰਹੇ ਸੀ ਤੇ ਸਾਰੇ ਆਪਣਾ ਪੇਪਰ ਹੱਲ ਕਰਨ 'ਚ ਲੱਗੇ ਹੋਏ ਸਨ। ਸਮੇਂ ਬੀਤਿਆ ਗਿਆ। ਕਾਲੇ ਨੇ ਪਹਿਲਾਂ ਸੌਖੇ ਸਵਾਲ ਹੱਲ ਕੀਤੇ ਤੇ ਫਿਰ ਬਾਕੀ ਦੇ ਕੀਤੇ। ਟਾਈਮ ਵੀ ਪੂਰਾ ਹੋਣ ਵਾਲਾ ਸੀ। ਸਭ ਨੂੰ ਜਲਦੀ ਨਾਲ ਪੇਪਰ ਖਤਮ ਕਰਨ ਲਈ ਕਿਹਾ ਜਾ ਰਿਹਾ ਸੀ। ਫਿਰ ਘੰਟੀ ਵੱਜੀ ਤੇ ਪੇਪਰ ਦਾ ਟਾਈਮ ਹੋ ਗਿਆ। ਆਖ ਕੇ ਐਗਜ਼ਾਮੀਨਰ ਨੇ ਸਭ ਤੋਂ ਇੱਕ ਇੱਕ ਕਰਕੇ ਆਨਸਰ ਸ਼ੀਟ ਫੜਨੀ ਸ਼ੁਰੂ ਕਰ ਦਿੱਤੀ ਤੇ ਫਿਰ ਸਭ ਨੂੰ ਲਾਈਨ ਵਾਈਜ਼ ਬਾਹਰ ਜਾਣ ਲਈ ਕਿਹਾ ਗਿਆ। ਕਾਲਾ ਜਦ ਬਾਹਰ ਆਇਆ ਤਾਂ ਹਰਲੀਨ ਪਹਿਲਾਂ ਹੀ ਉਸ ਦਾ ਇੰਤਜ਼ਾਰ ਕਰ ਰਹੀ ਸੀ। ਕਾਲਾ ਭੱਜ ਕੇ ਆਇਆ ਤੇ ਘੁੱਟ ਕੇ ਹਰਲੀਨ ਨੂੰ ਗਲ ਨਾਲ ਲਾਇਆ। ਕਿੰਨਾ ਚਿਰ ਉਹ ਐਵੇਂ ਹੀ ਇੱਕ ਦੂਜੇ ਦੇ ਗਲ ਲੱਗੇ ਰਹੇ। ਫਿਰ ਹਰਲੀਨ ਕਹਿਣ ਲੱਗੀ, ਕੀ ਹੋਇਆ?
ਗੱਲ ਤਾਂ ਦੱਸੋ ਜੋ ਇੰਨੇ ਖੁਸ਼ ਹੋ, ਪੇਪਰ ਕਿਵੇਂ ਹੋਇਆ? ਕਾਲਾ, ਮੇਰਾ ਪੇਪਰ ਬਹੁਤ ਵਧੀਆ ਹੋਇਆ। ਜੋ ਕੁਝ ਤੁਸੀਂ ਪੜ੍ਹਾਇਆ ਸੀ ਜ਼ਿਆਦਾਤਰ ਤਾਂ ਪੇਪਰ ਉਸ ਵਿੱਚੋਂ ਹੀ ਆਇਆ ਸੀ। ਮੈਂ ਸਾਰਾ ਹੀ ਹੱਲ ਕਰ ਦਿੱਤਾ। ਅੱਜ ਤਾਂ ਮੈਨੂੰ ਵੀ ਯਕੀਨ ਹੋ ਗਿਆ ਖੁਦ 'ਤੇ ਕਿ ਮੈਂ ਵੀ ਕੁਝ ਕਰ ਸਕਦਾ ਹਾਂ। ਹਰਲੀਨ, ਸੱਚੀ? ਚਲੋ ਇਹ ਤਾਂ ਬਹੁਤ ਵਧੀਆ ਗੱਲ ਆ, ਰੱਬ ਕਰਕੇ ਹੁਣ ਜਲਦੀ ਨਾਲ ਰਿਜ਼ਲਟ ਵੀ ਆ ਜਾਏ। ਚਲੋ ਫਿਰ ਹੁਣ ਘਰ ਨੂੰ ਚੱਲੀਏ। ਤੇ ਉਸ ਦਾ ਹੱਥ ਫੜ ਕੇ ਉਹ ਦੋਵੇਂ ਗੱਡੀ ਵੱਲ ਨੂੰ ਚੱਲ ਪਏ। ਫਿਰ ਉਹ ਘਰ ਨੂੰ ਆ ਗਏ ਤੇ ਘਰ ਆ ਕੇ ਸਭ ਨੂੰ ਦੱਸਿਆ ਕਿ ਕਾਲੇ ਦਾ ਪੇਪਰ ਬਹੁਤ ਵਧੀਆ ਹੋਇਆ ਹੈ। ਇਹ ਗੱਲ ਸੁਣ ਕੇ ਸਾਰੇ ਬਹੁਤ ਖੁਸ਼ ਹੋਏ। ਅੱਜ ਹਰਲੀਨ ਨੇ ਮਿੱਠੀਆਂ ਰੋਟੀਆਂ ਬਣਾਉਣ ਦੀ ਰਸਮ ਕਰਨੀ ਸੀ ਤੇ ਉਸਨੇ ਮਿੱਠੀਆਂ ਰੋਟੀਆਂ ਬਣਾਈਆਂ ਤੇ ਸਭ ਨੂੰ ਖਵਾਈਆਂ। ਕੁਝ ਦਿਨਾਂ ਬਾਅਦ ਸਵੇਰੇ ਕਿਰਨ ਭਾਬੀ ਨੇ ਹਰਲੀਨ ਨੂੰ ਕਾਲੇ ਦੇ ਪਾਸ ਹੋ ਜਾਣ ਦੀ ਖੁਸ਼ਖਬਰੀ ਸੁਣਾਈ ਤਾਂ ਹਰਲੀਨ ਇਹ ਸੁਣ ਕੇ ਬਹੁਤ ਖੁਸ਼ ਹੋਈ, ਪਰ ਭਾਬੀ ਨੇ ਹਾਲੇ ਇਸ ਬਾਰੇ ਕਾਲੇ ਨੂੰ ਕੁਝ ਵੀ ਨਾ ਦੱਸਣ ਬਾਰੇ ਕਿਹਾ। ਦੁਪਹਿਰ ਨੂੰ ਉਹ ਦੋਵੇਂ ਡੱਬਾ ਲੈ ਕੇ ਘਰ ਆਏ ਤੇ ਆ ਕੇ ਪਹਿਲਾਂ ਹਰਨਾਮ ਦਾ ਮੂੰਹ ਮਿੱਠਾ ਕਰਵਾਇਆ ਤੇ ਦੱਸਿਆ ਕਿ ਕਾਲਾ ਟੈਸਟ 'ਚੋਂ ਪਾਸ ਹੋ ਗਿਆ ਤੇ ਚਰਨੋਂ ਭਾਬੀ ਦਾ ਵੀ। ਫਿਰ ਉਹ ਸਾਰੇ ਕਾਲੇ ਦੇ ਕਮਰੇ 'ਚ ਗਏ। ਕਾਲਾ, ਵੀਰੇ ਤੁਸੀਂ ਸਾਰੇ ਇਕੱਠੇ, ਇੱਦਾਂ ਕੀ ਹੋਇਆ? ਸਭ ਸੁੱਖ ਤਾਂ ਹੈ ਨਾ? ਹਰਨਾਮ ਉਸਦੇ ਕੋਲ ਬੈਠਦੇ ਹੋਏ, ਸਭ ਕੁਝ ਠੀਕ ਆ ਕਾਲੇ, ਲੈ ਪਹਿਲਾਂ ਮੂੰਹ ਮਿੱਠਾ ਕਰ, ਕਹਿ ਕੇ ਬਰਫੀ ਦਾ ਪੀਸ ਉਸਦੇ ਮੂੰਹ 'ਚ ਪਾ ਦਿੱਤਾ ਤੇ ਕਿਹਾ, ਉਹ ਤੂੰ ਪਾਸ ਹੋ ਗਿਆ ਪੇਪਰ 'ਚੋਂ। ਕਾਲਾ ਖੁਸ਼ੀ 'ਚ, ਸੱਚੀ? ਹਰਲੀਨ, ਹਾਂਜੀ, ਤੇ ਬਰਫੀ ਚੱਕ ਕੇ ਇੱਕ ਹੋਰ ਪੀਸ ਉਸਦੇ ਮੂੰਹ 'ਚ ਪਾ ਦਿੱਤਾ ਤੇ ਕਹਿਣ ਲੱਗੀ, ਬਹੁਤ ਬਹੁਤ ਵਧਾਈਆਂ ਕੁਲਵੀਰ ਜੀ। ਫਿਰ ਚਰਨੋਂ, ਗੁਰਨਾਮ ਤੇ ਕਿਰਨ ਨੇ ਵੀ ਉਸਦਾ ਮੂੰਹ ਮਿੱਠਾ ਕਰਵਾਇਆ। ਅੱਜ ਸਾਰੇ ਬਹੁਤ ਖੁਸ਼ ਸਨ, ਖਾਸ ਕਰ ਹਰਲੀਨ, ਉਸਦੀ ਕੀਤੀ ਇੰਨੀ ਮਿਹਨਤ ਸਫਲ ਜੋ ਹੋ ਗਈ ਸੀ। ਫਿਰ ਸਾਰੇ ਜਣੇ ਮਿਲ ਕੇ ਬੈਠ ਕੇ ਗੱਪਾਂ ਮਾਰਦੇ ਰਹੇ ਤੇ ਅੱਜ ਦੁਪਹਿਰ ਦਾ ਖਾਣਾ ਹਰਲੀਨ ਨੇ ਆਪ ਬਣਾਇਆ ਤੇ ਸਭ ਕੁਝ ਕਾਲੇ ਦੀ ਪਸੰਦ ਦਾ ਬਣਾਇਆ ਤੇ ਸਭ ਨੇ ਖਾਣੇ ਦੀ ਬਹੁਤ ਤਾਰੀਫ ਕੀਤੀ। ਸ਼ਾਮ ਨੂੰ ਗੁਰਨਾਮ ਤੇ ਕਿਰਨ ਵੀ ਆਪਣੇ ਘਰ ਨੂੰ ਵਾਪਸ ਮੁੜ ਗਏ ਤੇ ਜਾਣ ਤੋਂ ਪਹਿਲਾਂ ਗੁਰਨਾਮ ਕਾਲੇ ਕੋਲ ਆਇਆ ਤੇ ਕਹਿਣ ਲੱਗਾ, ਮੈਂ ਕੁਝ ਦਿਨਾਂ ਤੱਕ ਤੈਨੂੰ ਫਿਰ ਫੋਨ ਕਰਾਂਗਾ, ਅੱਗੇ ਦਾ ਸਭ ਪਤਾ ਕਰਕੇ, ਠੀਕ ਆ? ਚੰਗਾ ਫਿਰ ਮਿਲਦੇ ਹਾਂ। ਜਾਣ ਲੱਗੇ ਕਿਰਨ ਨੇ ਕਾਲੇ ਨੂੰ ਮੱਲੋ ਮੱਲੀ ਕੁਝ ਪੈਸੇ ਫੜਾ ਦਿੱਤੇ ਕਿ ਪਾਸ ਹੋਇਆ, ਉਸ ਖੁਸ਼ੀ 'ਚ ਸਾਡੇ ਦੋਵਾਂ ਵੱਲੋਂ ਪਿਆਰ ਆ, ਇਹ ਰੱਖ ਲਾ। ਅੱਜ ਘਰ ਵਿੱਚ ਸਾਰੇ ਬਹੁਤ ਖੁਸ਼ ਸਨ, ਪਰ ਚਰਨੋਂ ਕੁਝ ਖਾਸ ਖੁਸ਼ ਨਹੀਂ ਸੀ। ਕਾਲੇ ਦੇ ਵਿਆਹ ਪਿੱਛੋਂ ਡੰਗਰਾਂ ਦਾ ਸਾਰਾ ਕੰਮ ਉਸਦੇ ਜ਼ਿੰਮੇ 'ਚ ਆ ਗਿਆ ਸੀ ਤੇ ਕਾਲੇ ਨੂੰ ਘਰ ਵਿਹਲਾ ਘੁੰਮਦਾ ਦੇਖ ਕੇ ਉਹ ਅੰਦਰੋਂ ਅੰਦਰੀ ਬੁੜਬੁੜ ਕਰਦੀ ਰਹਿੰਦੀ, ਪਰ ਹਰਨਾਮ ਤੋਂ ਡਰਦੀ ਹੋਈ ਕੁਝ ਕਹਿੰਦੀ ਨਹੀਂ ਸੀ। ਅਗਲੇ ਦਿਨ ਉਹ ਸਵੇਰੇ ਧਾਰਾਂ ਕੱਢਣ ਗਈ ਤਾਂ ਜਦੋਂ ਉਹ ਧਾਰ ਕੱਢ ਰਹੀ ਸੀ ਤਾਂ ਮੱਝ ਨੇ ਲੱਤ ਮਾਰ ਕੇ ਦੁੱਧ ਵਾਲੀ ਬਾਲਟੀ ਡੋਲ੍ਹ ਦਿੱਤੀ। ਇਸ ਦੇ ਗੁੱਸੇ 'ਚ ਆ ਕੇ ਉਹ ਮੱਝ ਨੂੰ ਕੁੱਟਣ ਲੱਗ ਪਈ ਤੇ ਫਿਰ ਬੁੜਬੁੜ ਕਰਦੀ ਹੋਈ ਘਰ ਆ ਕੇ ਕਾਲੇ ਦੇ ਕਮਰੇ ਦਾ ਦਰਵਾਜ਼ਾ ਭੰਨਣ ਲੱਗ ਪਈ।
ਹਰਲੀਨ ਉੱਠ ਕੇ ਆਈ ਤੇ ਆ ਕੇ ਉਸਨੇ ਦਰਵਾਜ਼ਾ ਖੋਲ੍ਹਿਆ ਤਾਂ ਚਰਨੋਂ ਕਹਿਣ ਲੱਗੀ, ਚਰਨੋਂ, ਕਾਲਾ ਕਿੱਥੇ ਆ? ਹਰਲੀਨ, ਭਾਬੀ ਉਹ ਤਾਂ ਸੁੱਤੇ ਪਏ ਨੇ। ਚਰਨੋਂ, ਲੈ ਸੌਣ ਨੂੰ ਉਹ ਬਹੁਤ ਗਾਂਹ ਰਾਤੀਂ ਠੀਕਰੀ ਪਹਿਰੇ 'ਤੇ ਗਿਆ ਸੀ। ਆ ਪਈ ਬਾਲਟੀ ਆਖ ਕੇ ਉਸਦੇ ਮੂਹਰੇ ਬਾਲਟੀ ਸੁੱਟ ਦਿੱਤੀ ਤੇ ਜਾ ਕੇ ਉਸਨੂੰ ਕਹਿ ਕਿ ਬੰਦੇ ਦਾ ਪੁੱਤ ਬਣ ਕੇ ਧਾਰਾਂ ਕੱਢ, ਮੇਰੇ ਤੋਂ ਨਹੀਂ ਹੁੰਦੇ ਇਹ ਡੰਗਰਾਂ ਵਾਲੇ ਕੰਮ ਹੋਰ। ਬਾਹਰ ਰੌਲਾ ਪੈਂਦਾ ਸੁਣ ਹਰਨਾਮ ਅੰਦਰੋਂ ਬਾਹਰ ਆਇਆ ਤਾਂ ਚਰਨੋਂ ਉੱਥੋਂ ਚਲੀ ਗਈ ਸੀ ਤੇ ਹਰਲੀਨ ਅੱਖਾਂ ਪੂੰਝਦੀ ਹੋਈ ਹਰਨਾਮ ਨੂੰ ਦੇਖ ਅੰਦਰ ਵੜ ਗਈ। ਉਸਨੇ ਜਾ ਕੇ ਕਾਲੇ ਨੂੰ ਉਠਾਇਆ ਤੇ ਕਿਹਾ, ਭਾਬੀ ਦੀ ਤਬੀਅਤ ਕੁਝ ਠੀਕ ਨਹੀਂ ਹੈ, ਤੁਸੀਂ ਜਾ ਕੇ ਧਾਰਾਂ ਕੱਢ ਲਓ ਅੱਜ। ਕਾਲਾ ਫਿਰ ਉੱਠ ਕੇ ਧਾਰਾਂ ਕੱਢਣ ਚਲਾ ਗਿਆ ਤੇ ਦਿਨ ਚੜ੍ਹਦੇ ਤੱਕ ਉਸਨੇ ਸਾਰੇ ਕੰਮ ਨਿਬੇੜ ਦਿੱਤੇ। ਹਰਲੀਨ ਨੇ ਉਸਨੂੰ ਰੋਟੀ ਕਮਰੇ 'ਚ ਲਿਆ ਕੇ ਫੜਾ ਦਿੱਤੀ ਤੇ ਕਹਿਣ ਲੱਗੀ, ਕੁਲਵੀਰ, ਮੈਂ ਇੱਕ ਗੱਲ ਕਰਨੀ ਆ ਤੁਹਾਡੇ ਨਾਲ। ਕਾਲਾ, ਹਾਂ ਹਾਂ ਦੱਸੋ। ਹਰਲੀਨ, ਜਿੰਨਾ ਚਿਰ ਤੁਹਾਨੂੰ ਨੌਕਰੀ ਨਹੀਂ ਮਿਲ ਜਾਂਦੀ, ਤੁਸੀਂ ਇੱਦਾਂ ਘਰੇ ਨਾ ਵਿਹਲੇ ਬੈਠਿਆ ਕਰੋ, ਤੁਸੀਂ ਖੇਤ ਚਲੇ ਜਾਇਆ ਕਰੋ। ਕੁਝ ਦਿਨਾਂ ਨੂੰ ਮੇਰੀਆਂ ਵੀ ਛੁੱਟੀਆਂ ਮੁੱਕ ਜਾਣੀਆਂ, ਫਿਰ ਮੈਂ ਵੀ ਸਕੂਲ ਚਲੇ ਜਾਇਆ ਕਰਨਾ ਆ। ਕਾਲਾ, ਪਰ ਅੱਜ ਅਚਾਨਕ ਮੇਰੇ ਖੇਤ ਜਾਣ ਵਾਲੀ ਗੱਲ ਤੁਹਾਡੇ ਮਨ 'ਚ ਕਿਵੇਂ ਆ ਗਈ? ਹਰਨਾਮ, ਹਰਲੀਨ ਧੀਏ, ਬਾਹਰੋਂ ਆਵਾਜ਼ ਮਾਰਦਾ ਹੋਇਆ। ਹਰਲੀਨ ਚੁੰਨੀ ਠੀਕ ਕਰਦੇ ਹੋਏ, ਆ ਜਾਓ ਵੀਰ ਜੀ, ਅੰਦਰ ਲੰਘ ਆਓ। ਹਰਨਾਮ ਕੁਰਸੀ 'ਤੇ ਬੈਠਦਿਆਂ, ਕਿਵੇਂ ਆ ਧੀਏ, ਤਕੜੀ ਆ? ਹਰਲੀਨ, ਹਾਂਜੀ ਵੀਰ ਜੀ ਠੀਕ ਆ। ਹਰਨਾਮ, ਪੁੱਤ ਕੀ ਗੱਲ ਹੋਈ ਸੀ ਅੱਜ ਸਵੇਰੇ ਸਵੇਰੇ, ਚਰਨੋਂ ਕਿਉਂ ਗੁੱਸਾ ਕਰ ਰਹੀ ਸੀ ਤੇਰੇ 'ਤੇ? ਕਾਲਾ ਹਰਲੀਨ ਦੇ ਮੂੰਹ ਵੱਲ ਦੇਖਣ ਲੱਗਾ। ਹਰਲੀਨ, ਨਹੀਂ ਵੀਰ ਜੀ, ਕੋਈ ਵੀ ਗੱਲ ਤਾਂ ਨਹੀਂ। ਹਰਨਾਮ, ਧੀਏ ਹੁਣ ਮੇਰੇ ਤੋਂ ਵੀ ਲੁਕੋਵੇਂਗੀ, ਦੱਸ ਮੈਨੂੰ ਕੀ ਹੋਇਆ? ਤਾਂ ਫਿਰ ਹਰਲੀਨ ਨੇ ਸਾਰੀ ਗੱਲ ਦੱਸੀ। ਹਰਨਾਮ, ਪੁੱਤ ਜੋ ਵੀ ਕੁਝ ਹੋਇਆ ਉਸ ਦੇ ਲਈ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਤੇਰੇ ਤੋਂ, ਬਾਕੀ ਮੈਂ ਕਰਦਾ ਹਾਂ ਕੋਈ ਨਾ ਇੰਤਜ਼ਾਮ ਡੰਗਰਾਂ ਦਾ ਵੀ। ਹਰਲੀਨ, ਨਹੀਂ ਵੀਰ ਜੀ, ਤੁਸੀਂ ਮਾਫੀ ਮੰਗ ਕੇ ਮੈਨੂੰ ਸ਼ਰਮਿੰਦਾ ਨਾ ਕਰੋ, ਇਹ ਤਾਂ ਮੇਰੀ ਖੁਸ਼ਕਿਸਮਤੀ ਆ ਕਿ ਮੈਨੂੰ ਇੰਨਾ ਵਧੀਆ ਘਰ ਪਰਿਵਾਰ ਮਿਲਿਆ ਜਿਸ ਦੇ ਬਾਰੇ ਮੈਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ। ਤਾਂ ਕੀ ਹੋਇਆ ਜੇ ਉਹ ਸੁਭਾਅ ਦੇ ਥੋੜ੍ਹੇ ਕੌੜੇ ਤੇ ਰੁੱਖੇ ਨੇ, ਇੰਨਾ ਕੁ ਤਾਂ ਤੁਹਾਡੇ ਲਈ ਮੈਂ ਸਭ ਝੱਲ ਲਵਾਂਗੀ। ਹਰਨਾਮ ਉਸਦੇ ਸਿਰ 'ਤੇ ਹੱਥ ਰੱਖਦਿਆਂ, ਜਿਉਂਦੀ ਵਸਦੀ ਰਹਿ ਧੀਏ, ਇੱਕ ਨੂੰ ਤਾਂ ਤੂੰ ਸੁਧਾਰ ਦਿੱਤਾ ਹੈ, ਕਾਲੇ ਵੱਲ ਨੂੰ ਇਸ਼ਾਰਾ ਕਰਦੇ ਹੋਏ ਕਿਹਾ, ਤੇ ਹੁਣ ਚਰਨੋਂ ਨੂੰ ਵੀ ਤੂੰ ਹੀ ਸੁਧਾਰਨਾ ਹੈ। ਕਦੇ ਵੀ ਕਿਸੇ ਚੀਜ਼ ਦੀ ਲੋੜ ਹੋਈ ਤਾਂ ਸੰਗੀ ਨਾ ਧੀਏ, ਮੈਨੂੰ ਦੱਸੀਂ। ਚੰਗਾ, ਹੁਣ ਮੈਂ ਚੱਲਦਾ ਹਾਂ। ਹਰਨਾਮ ਦੇ ਜਾਣ ਤੋਂ ਬਾਅਦ ਕਾਲਾ ਕਹਿਣ ਲੱਗਾ, ਅੱਛਾ ਤਾਂ ਹੀ ਮੈਨੂੰ ਕਹਿ ਰਹੀ ਸੀ ਕਿ ਤੁਸੀਂ ਖੇਤ ਜਾਇਆ ਕਰੋ, ਘਰ ਵਿਹਲੇ ਨਾ ਰਿਹਾ ਕਰੋ, ਤੇ ਭਾਬੀ ਨੇ ਜੋ ਸਵੇਰੇ ਤੇਰੇ ਨਾਲ ਕੀਤਾ ਉਹ ਤੁਸੀਂ ਮੈਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ, ਕਿਉਂ? ਹਰਲੀਨ, ਨਹੀਂ ਕੁਲਵੀਰ, ਉਹ ਗੱਲ ਨਹੀਂ ਆ, ਮੈਂ ਤੁਹਾਨੂੰ ਦੁਖੀ ਨਹੀਂ ਦੇਖ ਸਕਦੀ ਤਾਂ ਨਹੀਂ ਦੱਸਿਆ, ਵੈਸੇ ਵੀ ਤੁਸੀਂ ਵੀ ਛੇਤੀ ਹੀ ਲੈ ਲੈਂਦੇ ਹੋ। ਕਾਲਾ, ਉੱਠ ਕੇ ਮੇਰੇ ਕੋਲ ਆਓ। ਜਦ ਹਰਲੀਨ ਉਸਦੇ ਕੋਲ ਆਈ ਤਾਂ ਕਾਲਾ ਉਸਨੂੰ ਬਾਹਾਂ 'ਚ ਭਰਦੇ ਹੋਏ ਕਹਿਣ ਲੱਗਾ, ਦੇਖੋ ਹਰਲੀਨ, ਆਪਾਂ ਜਿਸ ਦਿਨ ਗੁਰੂ ਸਾਹਿਬ ਦੀ ਹਜ਼ੂਰੀ 'ਚ ਲਾਵਾਂ ਲਈਆਂ ਸਨ, ਉਸ ਦਿਨ ਤੋਂ ਹੀ ਸਾਡਾ ਹਰ ਇੱਕ ਦੁੱਖ ਸੁੱਖ ਸਾਂਝਾ ਹੋ ਗਿਆ ਸੀ। ਕੋਈ ਵੀ ਗੱਲ ਹੋਵੇ ਜਾਂ ਪਰੇਸ਼ਾਨੀ ਹੋਵੇ ਤਾਂ ਮੈਨੂੰ ਜ਼ਰੂਰ ਦੱਸਣਾ ਹੈ।
ਇਹ ਨਹੀਂ ਇਕੱਲੇ ਹੀ ਬੈਠੇ ਦੁੱਖਾਂ ਨਾਲ ਲੜੀ ਜਾਓ। ਇਹ ਗੱਲ ਯਾਦ ਰੱਖਣਾ, ਮੈਂ ਹਮੇਸ਼ਾ ਤੁਹਾਡੇ ਨਾਲ ਹਾਂ, ਜਦ ਤੱਕ ਮੌਤ ਨਹੀਂ ਆਪਾਂ ਨੂੰ ਅਲੱਗ ਨਹੀਂ ਕਰ ਦਿੰਦੀ। ਹਰਲੀਨ ਉਸਦੇ ਮੂੰਹ 'ਤੇ ਹੱਥ ਰੱਖਦਿਆਂ, ਇਹ ਕੀ ਕਹਿ ਰਹੇ ਹੋ ਤੁਸੀਂ? ਅੱਜ ਤਾਂ ਇਹ ਗੱਲ ਕਹਿ ਦਿੱਤੀ ਤੁਸੀਂ, ਦੁਬਾਰਾ ਮੁੜ ਕੇ ਨਹੀਂ ਕਹਿਣੀ, ਸਮਝ ਗਏ? ਰੱਬ ਕਰੇ ਮੇਰੀ ਵੀ ਉਮਰ ਤੁਹਾਨੂੰ ਲੱਗ ਜਾਏ। ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਆਖ ਕੇ ਉਹ ਉਸਦੇ ਗਲ ਨਾਲ ਲੱਗ ਗਈ। ਕਾਲਾ, ਮੈਨੂੰ ਯਕੀਨ ਆ ਤੂੰ ਇੱਕ ਦਿਨ ਭਾਬੀ ਨੂੰ ਜ਼ਰੂਰ ਬਦਲ ਦੇਵੇਂਗੀ। ਫਿਰ ਕਾਲਾ ਉੱਠ ਕੇ ਖੇਤ ਨੂੰ ਚਲਾ ਗਿਆ ਤੇ ਹਰਲੀਨ ਘਰ ਦੇ ਕੰਮਾਂ 'ਚ ਲੱਗ ਗਈ। ਸ਼ਾਮ ਨੂੰ ਚਰਨੋਂ ਸ਼ਨੀ ਮਨੀ ਮਗਰ ਪਈ ਸੀ ਕਿ ਪੜ੍ਹ ਲਓ, ਪੇਪਰ ਸਿਰ 'ਤੇ ਨੇ, ਪਰ ਉਹ ਪਤੰਗ ਲੈ ਕੇ ਕੋਠੇ 'ਤੇ ਚੜ੍ਹੇ ਹੋਏ ਸਨ। ਰੌਲਾ ਸੁਣ ਕੇ ਹਰਲੀਨ ਬਾਹਰ ਆਈ ਤਾਂ ਭਾਬੀ ਨੂੰ ਪੁੱਛਣ ਲੱਗੀ। ਹਰਲੀਨ, ਭਾਬੀ ਕੀ ਹੋਇਆ? ਚਰਨੋਂ, ਹੋਇਆ ਆ ਮੇਰਾ ਸਿਰ, ਆ ਚੌਣੇ ਨੇ ਦੁਖੀ ਕਰ ਰੱਖਿਆ ਆ। ਪੇਪਰ ਸਿਰ 'ਤੇ ਆਏ ਖੜ੍ਹੇ ਨੇ, ਪਰ ਇਹਨਾਂ ਨੂੰ ਕੋਈ ਫਿਕਰ ਹੀ ਨਹੀਂ। ਲੋਕਾਂ ਦੇ ਨਿਆਣੇ ਇੰਨੇ ਨੰਬਰ ਲੈ ਕੇ ਆਉਂਦੇ ਨੇ, ਪਰ ਇਹ ਹਰ ਵਾਰੀ ਮੇਰੀ ਉੱਥੇ ਸਭ ਦੇ ਸਾਹਮਣੇ ਬੇਇੱਜ਼ਤੀ ਕਰਵਾਉਂਦੇ। ਮਸਾਂ ਪਾਸ ਹੁੰਦੇ ਆ, ਇੰਨੀਆਂ ਇੰਨੀਆਂ ਫੀਸਾਂ ਜਾਂਦੀਆਂ ਨੇ, ਪਰ ਇਹਨਾਂ ਨੂੰ ਕੋਈ ਪਰਵਾਹ ਹੀ ਨਹੀਂ। ਹਰਲੀਨ, ਭਾਬੀ ਤੁਸੀਂ ਫਿਕਰ ਨਾ ਕਰੋ, ਮੈਂ ਕਰਦੀ ਹਾਂ ਕੁਝ। ਚਰਨੋਂ, ਤੂੰ ਮਾਰ ਲੈ ਜਿਹੜਾ ਤੀਰ ਮਾਰਨਾ ਏ, ਕਹਿ ਕੇ ਅੰਦਰ ਚਲੀ ਗਈ। ਹਰਲੀਨ ਕੋਠੇ 'ਤੇ ਗਈ ਤੇ ਸ਼ਨੀ ਮਨੀ ਨੂੰ ਉਤਾਰ ਕੇ ਥੱਲੇ ਲੈ ਕੇ ਆਈ ਤੇ ਆਪਣੇ ਕਮਰੇ 'ਚ ਲੈ ਗਈ। ਹਰਲੀਨ, ਇੱਧਰ ਮੇਰੀ ਗੱਲ ਸੁਣੋ। ਕਿਉਂ ਬਈ ਗੋਲੂ ਮੋਲੂ, ਪੜ੍ਹਦੇ ਕਿਉਂ ਨਹੀਂ ਤੁਸੀਂ? ਤੁਹਾਨੂੰ ਪਤਾ ਨਾ ਤੁਹਾਡੇ ਪੇਪਰ ਨੇੜੇ ਆ ਰਹੇ ਆ। ਸ਼ਨੀ, ਚਾਚੀ ਜੀ ਮੈਂ ਤਾਂ ਬਹੁਤ ਕੋਸ਼ਿਸ਼ ਕਰਦਾ ਹਾਂ, ਪਰ ਮੇਰੇ ਪੱਲੇ ਕੁਝ ਪੈਂਦਾ ਹੀ ਨਹੀਂ। ਉਲਟਾ ਉਹ ਸਾਨੂੰ ਹਰ ਰੋਜ਼ ਪਨਿਸ਼ਮੈਂਟ ਦਿੰਦੇ ਨੇ ਮੈਡਮ। ਤੁਸੀਂ ਵੀ ਇੱਦਾਂ ਹੀ ਕਰਦੇ ਹੋ ਆਪਣੇ ਸਕੂਲ 'ਚ ਬੱਚਿਆਂ ਨਾਲ? ਮਨੀ ਵਿੱਚੇ ਸ਼ਨੀ ਨੂੰ ਟੋਕਦਾ ਹੋਇਆ ਕਹਿਣ ਲੱਗਾ। ਹਰਲੀਨ, ਨਹੀਂ ਪੁੱਤ, ਸਾਡੇ ਸਕੂਲ ਨਹੀਂ ਹੁੰਦਾ ਇਹ ਸਭ, ਤੇ ਟੀਚਰ ਵੀ ਤਾਂ ਹੀ ਸਜ਼ਾ ਦਿੰਦੇ ਆ ਜੇ ਤੁਸੀਂ ਗਲਤੀ ਕਰਦੇ ਹੋ। ਚਾਚੀ ਅਸੀਂ ਵੀ। ਫਿਰ ਤਾਂ ਤੁਹਾਡੇ ਸਕੂਲ ਤੁਹਾਡੇ ਕੋਲ ਪੜ੍ਹਨਾ, ਦੋਨੋਂ ਇਕੱਠੇ ਬੋਲੇ। ਹਰਲੀਨ, ਜੇ ਮੇਰੇ ਸਕੂਲ ਮੇਰੇ ਕੋਲ ਪੜ੍ਹਨਾ ਆ ਤਾਂ ਮੈਂ ਜੋ ਕਹਾਂਗੀ ਉਹ ਤੁਹਾਨੂੰ ਕਰਨਾ ਪਏਗਾ। ਸ਼ਨੀ, ਕੀ ਕਰਨਾ ਪਏਗਾ? ਹਰਲੀਨ, ਪਾਸ ਹੋ ਕੇ ਦਿਖਾਉਣਾ ਆ ਸਭ ਨੂੰ ਇਸ ਵਾਰੀ, ਉਹ ਵੀ ਵਧੀਆ ਨੰਬਰਾਂ ਨਾਲ। ਫਿਰ ਮੈਂ ਤੁਹਾਡੀ ਐਡਮਿਸ਼ਨ ਆਪਣੇ ਸਕੂਲ 'ਚ ਕਰਵਾਵਾਂਗੀ ਤੇ ਉੱਥੇ ਰੋਜ਼ ਚੀਜ਼ੀ ਮਿਲਿਆ ਕਰੂਗੀ ਫਿਰ ਤੁਹਾਨੂੰ, ਤੇ ਆਪਾਂ ਮਿਲ ਕੇ ਖੂਬ ਖੇਡਿਆ ਕਰਾਂਗੇ। ਬੋਲੋ ਮਨਜ਼ੂਰ ਆ? ਫਿਰ ਦੋਵੇਂ ਬੋਲੇ, ਠੀਕ ਆ, ਅਸੀਂ ਪਾਸ ਹੋ ਕੇ ਦਿਖਾਵਾਂਗੇ ਤੁਹਾਨੂੰ। ਹਰਲੀਨ, ਗੁੱਡ, ਜਾਓ ਹੁਣ ਫਿਰ ਆਪਣਾ ਸਕੂਲ ਬੈਗ ਲੈ ਕੇ ਆਓ, ਆਪਾਂ ਪੜ੍ਹਾਈ ਸ਼ੁਰੂ ਕਰੀਏ। ਦੋਵੇਂ ਭੱਜ ਕੇ ਬੈਗ ਚੱਕ ਲਿਆਏ ਤੇ ਹਰਲੀਨ ਨੇ ਉਹਨਾਂ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਪਹਿਲਾਂ ਪਹਿਲ ਤਾਂ ਉਹਨਾਂ ਦੋਵਾਂ ਦਾ ਧਿਆਨ ਪੜ੍ਹਾਈ 'ਚ ਮਨ ਨਾ ਲੱਗਾ ਤੇ ਸ਼ਰਾਰਤਾਂ ਨਾਲ ਹਰਲੀਨ ਨੂੰ ਖੂਬ ਤੰਗ ਕਰਦੇ, ਪਰ ਹੌਲੀ-ਹੌਲੀ ਹਰਲੀਨ ਉਹਨਾਂ ਨੂੰ ਪਿਆਰ ਦੁਲਾਰ ਨਾਲ ਪੜ੍ਹਾਉਣਾ ਸ਼ੁਰੂ ਕੀਤਾ ਤੇ ਫਿਰ ਦੇਖਦੇ ਦੇਖਦੇ ਉਹ ਵੀ ਪੜ੍ਹਾਈ 'ਚ ਮਨ ਲਗਾਉਣ ਲੱਗੇ। ਹਰਲੀਨ ਜਦ ਉਹ ਟੈਸਟਾਂ ਵਗੈਰਾ 'ਚ ਪਾਸ ਹੁੰਦੇ ਹਾਂ ਤਾਂ ਹਰ ਵਾਰੀ ਉਹਨਾਂ ਨੂੰ ਖਾਣ ਨੂੰ ਕੁਝ ਨਾ ਕੁਝ ਦਿੰਦੀ।
ਕਾਲੇ ਦੀ ਵੀ ਬੈਂਕ 'ਚ ਜੁਆਇਨ ਕਰਨ ਦੀ ਚਿੱਠੀ ਆ ਗਈ ਸੀ, ਜਿਸ ਨੂੰ ਗੁਰਨਾਮ ਲੈ ਕੇ ਆਪ ਘਰ ਆਇਆ ਸੀ ਤੇ ਦੱਸਿਆ ਕਿ ਕਾਲੇ ਦੀ ਡਿਊਟੀ ਮੇਰੀ ਹੀ ਬੈਂਕ 'ਚ ਆ। ਘਰ ਵਿੱਚ ਸਾਰੇ ਬਹੁਤ ਖੁਸ਼ ਸਨ। ਹਰਲੀਨ ਨੇ ਕਾਲੇ ਨੂੰ ਆਪਣੇ ਨਾਲ ਲਿਜਾ ਕੇ ਆਪ ਉਸਦੇ ਆਫਿਸ ਜਾਣ ਲਈ ਕੱਪੜਿਆਂ ਦੀ ਖਰੀਦਦਾਰੀ ਕੀਤੀ। ਡਿਊਟੀ ਜਾਣ ਤੋਂ ਇੱਕ ਦਿਨ ਪਹਿਲਾਂ ਕਿਰਨ ਭਾਬੀ ਨੇ ਕਾਲੇ ਨੂੰ ਫੋਨ ਕਰਕੇ ਤੇ ਉਸਨੂੰ ਸਭ ਦਾ ਹਾਲ ਚਾਲ ਪੁੱਛਿਆ ਤੇ ਕਹਿਣ ਲੱਗੀ, ਤੂੰ ਹਰਲੀਨ ਨੂੰ ਜ਼ਿਆਦਾ ਤੰਗ ਤਾਂ ਨਹੀਂ ਕਰਦਾ ਨਾ? ਕਾਲਾ, ਹਾਂਜੀ ਸਭ ਠੀਕ ਆ ਜੀ। ਲੈ ਮੈਂ ਕਿਉਂ ਤੰਗ ਕਰੂੰ ਉਸਨੂੰ, ਉਸਨੇ ਤਾਂ ਹੁਣ ਸਾਰੇ ਘਰ ਨੂੰ ਸੁਧਾਰਨ ਦਾ ਜ਼ਿੰਮਾ ਚੁੱਕਿਆ ਹੋਇਆ ਹੈ। ਤੁਹਾਨੂੰ ਪਤਾ ਹੁਣ ਉਹ ਸਕੂਲੋਂ ਆ ਕੇ ਸ਼ਾਮ ਨੂੰ ਸ਼ਨੀ ਮਨੀ ਨੂੰ ਵੀ ਪੜ੍ਹਾਉਂਦੀ ਆ ਤੇ ਕਹਿੰਦੀ ਆ ਉਹਨਾਂ ਨੂੰ ਇਸ ਵਾਰੀ ਵਧੀਆ ਨੰਬਰਾਂ ਨਾਲ ਪਾਸ ਕਰਵਾਉਣਾ ਹੈ। ਭਾਬੀ, ਆਹੋ ਮੈਨੂੰ ਸਭ ਪਤਾ ਆ, ਬਹੁਤ ਚੰਗੀ ਆ, ਮਿਹਨਤੀ ਕੁੜੀ ਆ। ਕਾਲੇ, ਤੇਰੀ ਤਾਂ ਰੱਬ ਨੇ ਕਿਸਮਤ ਖੋਲ੍ਹ ਦਿੱਤੀ ਆ, ਬਸ ਤੂੰ ਉਸਦਾ ਖਿਆਲ ਰੱਖੀਂ। ਮੈਂ ਜਾਣਦੀ ਹਾਂ ਉਸਨੇ ਸਾਰੇ ਘਰ ਦੀ ਤਕਦੀਰ ਬਦਲ ਦੇਣੀ ਆ। ਫਿਰ ਘਰ ਜਾਣ ਲੱਗੇ ਉਹਨਾਂ ਕਾਲੇ ਦੇ ਹੱਥ ਉਸਦੀ ਨਵੀਂ ਬਾਈਕ ਦੀ ਚਾਬੀ ਰੱਖਦਿਆਂ ਕਹਿਣ ਲੱਗੀ, ਇਹ ਸਾਡੇ ਵੱਲੋਂ ਤੇਰੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਲਈ। ਬਾਬਾ ਜੀ ਕਰੇ ਤੂੰ ਵੀ ਆਪਣੇ ਵੀਰ ਵਾਂਗ ਖੂਬ ਤਰੱਕੀ ਕਰੀਂ ਤੇ ਉਸ ਨੂੰ ਗਲ ਨਾਲ ਲਾ ਕੇ ਪਿਆਰ ਦਿੱਤਾ। ਕਾਲਾ, ਭਾਬੀ ਤੁਸੀਂ ਮੇਰੇ ਲਈ ਕਿੰਨਾ ਕੁਝ ਕਰਦੇ ਹੋ, ਪਤਾ ਨਹੀਂ ਮੈਂ ਤੁਹਾਡੀਆਂ ਉਮੀਦਾਂ 'ਤੇ ਖਰਾ ਉਤਰਾਂਗਾ ਕਿ ਨਹੀਂ। ਕਿਰਨ, ਕਿਉਂ ਨਹੀਂ ਖਰਾ ਉਤਰੇਗਾ, ਸਾਨੂੰ ਤੇਰੇ 'ਤੇ ਪੂਰਾ ਯਕੀਨ ਆ। ਤੂੰ ਬਸ ਆਪਣੇ ਭਾਜੀ ਨੂੰ ਫੋਲੋ ਕਰੀਂ, ਜੋ ਉਹ ਕਹਿਣਗੇ ਉੱਦਾਂ ਹੀ ਕਰੀਂ। ਤੇ ਰਹੀ ਗੱਲ ਸਾਡਾ ਤੇਰਾ ਇੰਨਾ ਕਰਨ ਦੀ, ਮਾਮਾ ਬੱਚਿਆਂ ਲਈ ਜਿੰਨਾ ਵੀ ਕਰਨ ਉਹ ਥੋੜ੍ਹਾ ਹੀ ਹੁੰਦਾ ਆ। ਤੂੰ ਵੀ ਤਾਂ ਸਾਡਾ ਆਪਣਾ ਹੀ ਆ, ਅਸੀਂ ਤੇਰੇ ਲਈ ਨਹੀਂ ਕਰਾਂਗੇ ਤਾਂ ਹੋਰ ਕਿਸ ਲਈ ਕਰਾਂਗੇ। ਚੱਲ ਹੁਣ ਘਰ ਜਾ ਆਰਾਮ ਨਾਲ, ਹਰਲੀਨ ਤੇਰੀ ਰਾਹ ਦੇਖਦੀ ਹੋਊ ਤੇ ਧਿਆਨ ਨਾਲ ਘਰ ਜਾਈਂ, ਘਰ ਜਾ ਕੇ ਫੋਨ ਜ਼ਰੂਰ ਕਰ ਦੇਈਂ। ਕਾਲਾ ਫਿਰ ਘਰ ਗਿਆ ਤੇ ਆ ਕੇ ਸਾਰੀ ਗੱਲ ਹਰਲੀਨ ਨੂੰ ਦੱਸੀ। ਸ਼ਾਮ ਨੂੰ ਜਦ ਕਾਲਾ ਰੋਟੀ ਖਾ ਰਿਹਾ ਸੀ ਤਾਂ ਹਰਲੀਨ ਉਸਦੇ ਕੋਲ ਬੈਠੀ ਸੀ ਤੇ ਉਹ ਕਹਿਣ ਲੱਗੀ, ਹਰਲੀਨ, ਕੁਲਵੀਰ ਮੇਰੀਆਂ ਵੀ ਛੁੱਟੀਆਂ ਖਤਮ ਕੱਲ੍ਹ ਤੋਂ, ਮੈਂ ਵੀ ਸਕੂਲ ਜਾ ਰਹੀ ਹਾਂ। ਕਾਲਾ, ਇੰਨੀ ਜਲਦੀ ਖਤਮ ਵੀ ਹੋ ਗਈਆਂ ਤੇ ਤੁਸੀਂ ਮੈਨੂੰ ਹੁਣ ਦੱਸ ਰਹੇ ਹੋ? ਹਰਲੀਨ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਇੱਕ ਵਾਰੀ, ਯਾਦ ਕਰੋ, ਸ਼ਾਇਦ ਤੁਸੀਂ ਭੁੱਲ ਗਏ। ਕਾਲਾ, ਉਹ ਹਾਂ ਸੱਚ ਯਾਦ ਆਇਆ, ਤਾਂ ਫਿਰ ਕੀ ਸੋਚਿਆ ਆ? ਹਰਲੀਨ, ਸੋਚਣਾ ਕੀ ਆ, ਕੱਲ੍ਹ ਸਕੂਲ ਜਾਣਾ ਆ, ਪਰ ਮੇਰਾ ਦਿਲ ਨਹੀਂ ਲੱਗਣਾ ਤੁਹਾਡੇ ਬਿਨਾਂ। ਕਾਲਾ ਰੋਟੀ ਖਾ ਕੇ ਥਾਲ ਪਰੇ ਰੱਖਦੇ ਹੋਏ, ਮੈਡਮ ਜੀ ਮੇਰਾ ਕਿਹੜਾ ਜੀਅ ਲੱਗਣਾ ਆ, ਪਰ ਬੰਦੇ ਲਈ ਕੰਮ ਵੀ ਤਾਂ ਜ਼ਰੂਰੀ ਆ ਨਾ, ਆਪ ਹੀ ਤਾਂ ਤੁਸੀਂ ਕਹਿੰਦੇ ਹੋ। ਕੁਝ ਘੰਟਿਆਂ ਦੀ ਹੀ ਤਾਂ ਗੱਲ ਹੈ, ਸ਼ਾਮ ਨੂੰ ਆਪਾਂ ਘਰ ਆ ਹੀ ਜਾਇਆ ਕਰਨਾ ਆ, ਫਿਰ ਕਰ ਲੈਣਾ ਜਿੰਨੀਆਂ ਗੱਲਾਂ ਕਰਨੀਆਂ ਨੇ। ਹਰਲੀਨ ਉਸਦੇ ਗਲ 'ਚ ਬਾਹਾਂ ਪਾ ਕੇ ਕਹਿਣ ਲੱਗੀ, ਪਤਾ ਨਹੀਂ ਇਹ ਵਿਛੋੜੇ ਕਿਉਂ ਬਣੇ ਨੇ। ਫਿਰ ਇੱਦਾਂ ਹੀ ਉਹ ਬੈਠੇ ਗੱਲਾਂ ਬਾਤਾਂ ਕਰਦੇ ਰਹੇ ਤੇ ਬਾਅਦ 'ਚ ਸੌਂ ਗਏ। ਸਵੇਰੇ ਤੜਕੇ ਉੱਠ ਕੇ ਹਰਲੀਨ ਨੇ ਰਸੋਈ ਦਾ ਸਾਰਾ ਕੰਮ ਕਰ ਲਿਆ ਤੇ ਫਿਰ ਕਾਲੇ ਨੂੰ ਉਠਾ ਦਿੱਤਾ ਤੇ ਆਪ ਹੀ ਤਿਆਰ ਹੋ ਗਈ।
ਕਾਲੇ ਦੀ ਪੱਗ ਉਸਨੇ ਪਹਿਲਾਂ ਪੂਣੀ ਕਰਵਾਈ ਤੇ ਫਿਰ ਉਸਦੇ ਸਾਹਮਣੇ ਖੜ੍ਹ ਕੇ ਤੇ ਫਿਰ ਉਸਦੇ ਸਾਹਮਣੇ ਖੜ੍ਹ ਕੇ ਆਪ ਪੱਗ ਬਣਵਾਈ ਤੇ ਇਸ ਨੂੰ ਤਿਆਰ ਹੋਣ ਤੋਂ ਬਾਅਦ ਦੇਖ ਕੇ ਕਹਿਣ ਲੱਗੀ, ਸਰਦਾਰ ਜੀ, ਹੁਣ ਲੱਗ ਰਹੇ ਹੋ ਪੂਰੇ ਘੈਂਟ। ਫਿਰ ਘਰੋਂ ਤੁਰਨ ਲੱਗਿਆ ਉਹਨਾਂ ਨੂੰ ਹਰਨਾਮ ਵੀਰੇ ਨੇ ਆਸ਼ੀਰਵਾਦ ਦਿੱਤਾ ਤੇ ਚਰਨੋਂ ਕਹਿਣ ਲੱਗੀ, ਕਾਲੇ, ਮਨ ਲਗਾ ਕੇ ਕੰਮ ਕਰੀਂ। ਤੇ ਫਿਰ ਹਰਲੀਨ ਨੇ ਉਸਨੂੰ ਦਹੀਂ ਖਵਾ ਕੇ ਮੂੰਹ ਮਿੱਠਾ ਕਰਵਾਇਆ ਤੇ ਦੋਵੇਂ ਚੱਲ ਪਏ ਆਪਣੀ ਜੌਬ 'ਤੇ। ਸ਼ਹਿਰ ਪਹੁੰਚ ਕੇ ਹਰਲੀਨ ਕਹਿਣ ਲੱਗੀ, ਸਰਦਾਰ ਜੀ, ਹੱਥ ਮਿਲਾਓ ਫਿਰ। ਕਾਲੇ ਨੇ ਜਦ ਹੱਥ ਮਿਲਾਇਆ ਤਾਂ ਕਹਿਣ ਲੱਗੀ, ਬੈਸਟ ਆਫ ਲੱਕ ਮੇਰੇ ਸਰਦਾਰ ਜੀ, ਹੁਣ ਧਿਆਨ ਨਾਲ ਜਾਣਾ ਤੇ ਮਨ ਲਗਾ ਕੇ ਕੰਮ ਕਰਨਾ। ਕਾਲਾ ਹੱਸਦੇ ਹੋਏ, ਤੁਸੀਂ ਵੀ ਜੀ ਧਿਆਨ ਨਾਲ ਕੰਮ ਕਰਨਾ, ਹੋਰ ਕਿਤੇ ਮੇਰੇ ਬਾਰੇ ਇਹ ਨਾ ਸੋਚਦੇ ਰਹਿਣਾ, ਆਖ ਕੇ ਆਪਣੇ ਰਾਹ ਤੁਰ ਗਿਆ ਤੇ ਹਰਲੀਨ ਉਸ ਨੂੰ ਖੜ੍ਹੀ ਉਦੋਂ ਤੱਕ ਦੇਖਦੀ ਰਹੀ ਜਦ ਤੱਕ ਉਹ ਅੱਖੋਂ ਉਹਲੇ ਨਹੀਂ ਹੋ ਗਿਆ। ਫਿਰ ਹਰਲੀਨ ਵੀ ਆਪਣੇ ਸਕੂਲ ਆ ਗਈ। ਉਸ ਦੇ ਨਾਲ ਦੇ ਸਾਰੇ ਟੀਚਰਾਂ ਨੇ ਉਸ ਨੂੰ ਉਸ ਦੇ ਵਿਆਹ ਦੀਆਂ ਵਧਾਈਆਂ ਦਿੱਤੀਆਂ। ਉੱਧਰ ਕਾਲਾ ਵੀ ਆਪਣੇ ਆਫਿਸ ਪਹੁੰਚ ਗਿਆ। ਅੱਜ ਉਸ ਦਾ ਪਹਿਲਾ ਦਿਨ ਹੋਣ ਕਰਕੇ ਗੁਰਨਾਮ ਨੇ ਬੈਂਕ ਦੇ ਕਲਰਕ ਸ਼ਰਮਾ ਜੀ ਨੂੰ ਕਾਲੇ ਨੂੰ ਉਸ ਦਾ ਸਾਰਾ ਕੰਮ ਸਮਝਾਉਣ ਦੀ ਜ਼ਿੰਮੇਵਾਰੀ ਲਾਈ। ਇੱਦਾਂ ਹੀ ਕਾਲੇ ਦਾ ਦਿਨ ਸ਼ੁਰੂ ਹੋ ਗਿਆ। ਦੁਪਹਿਰ ਨੂੰ ਲੰਚ ਟਾਈਮ ਹਰਲੀਨ ਨੇ ਸਭ ਦਾ ਮੂੰਹ ਮਿੱਠਾ ਕਰਵਾਇਆ ਤੇ ਸਭ ਨੂੰ ਚਾਹ ਪਾਰਟੀ ਕੀਤੀ। ਦੂਜੇ ਪਾਸੇ ਕਾਲੇ ਦਾ ਪਹਿਲਾ ਦਿਨ ਹੋਣ ਕਰਕੇ ਉਹ ਥੋੜ੍ਹਾ ਨਰਵਸ ਸੀ, ਪਰ ਸ਼ਰਮਾ ਜੀ ਨੇ ਕਾਲੇ ਨੂੰ ਸਾਰਾ ਕੰਮ ਆਰਾਮ ਨਾਲ ਸਮਝਾਇਆ ਤੇ ਕੁਝ ਵੀ ਪਤਾ ਨਾ ਲੱਗਣ 'ਤੇ ਵਾਰ-ਵਾਰ ਉਸ ਨੂੰ ਪਿਆਰ ਨਾਲ ਸਮਝਾਉਂਦੇ। ਦੁਪਹਿਰ ਨੂੰ ਜਦ ਲੰਚ ਟਾਈਮ ਹੋਇਆ ਤਾਂ ਗੁਰਨਾਮ ਕਾਲੇ ਕੋਲ ਆਇਆ ਤੇ ਉਸ ਨੂੰ ਆਪਣੇ ਨਾਲ ਲੰਚ ਕਰਨ ਲਈ ਲੈ ਗਿਆ। ਦੋਨੋਂ ਆ ਕੇ ਡਾਈਨਿੰਗ ਰੂਮ 'ਚ ਬੈਠ ਕੇ ਲੰਚ ਕਰਨ ਲੱਗੇ। ਗੁਰਨਾਮ, ਹੋਰ ਫਿਰ ਕੁਲਵੀਰ, ਕਿੱਦਾਂ ਜਾ ਰਿਹਾ ਅੱਜ ਦਾ ਦਿਨ ਤੇ ਕਿਵੇਂ ਲੱਗਿਆ ਸਾਡਾ ਬੈਂਕ ਤੇ ਸਟਾਫ? ਕਾਲਾ, ਬਹੁਤ ਵਧੀਆ ਵੀਰ ਜੀ, ਪਹਿਲਾਂ ਤਾਂ ਮੈਨੂੰ ਘਬਰਾਹਟ ਜਿਹੀ ਹੋ ਰਹੀ ਸੀ, ਪਰ ਸ਼ਰਮਾ ਜੀ ਨੇ ਬਹੁਤ ਪਿਆਰ ਨਾਲ ਮੈਨੂੰ ਸਾਰਾ ਕੁਝ ਸਮਝਾਇਆ ਤੇ ਜੇ ਮੈਂ ਕੋਈ ਗਲਤੀ ਕਰਦਾ ਹਾਂ ਤਾਂ ਉਹ ਉਸ 'ਤੇ ਗੁੱਸਾ ਨਹੀਂ ਕਰਦੇ, ਸਗੋਂ ਪਿਆਰ ਨਾਲ ਸੁਧਾਰਦੇ ਨੇ। ਗੁਰਨਾਮ, ਬਸ ਇੱਦਾਂ ਹੀ ਮਨ ਲਗਾ ਕੇ ਸਭ ਕੁਝ ਸਿੱਖ ਲਾ ਤੂੰ ਉਹਨਾਂ ਤੋਂ, ਕਿਉਂਕਿ ਕੁਝ ਦਿਨਾਂ ਤੱਕ ਸ਼ਰਮਾ ਜੀ ਰਿਟਾਇਰ ਹੋ ਰਹੇ ਨੇ ਤੇ ਤੇਰੇ ਲਈ ਇਹ ਸੁਨਹਿਰੀ ਮੌਕਾ ਹੈ, ਜਲਦੀ ਨਾਲ ਕੰਮ ਸਿੱਖ ਲਾ, ਕਿਉਂਕਿ ਤੂੰ ਹੀ ਉਹਨਾਂ ਦੇ ਬਾਅਦ ਉਹਨਾਂ ਦਾ ਸਾਰਾ ਕੰਮ ਦੇਖਣਾ ਹੈ। ਚੱਲ ਹੁਣ ਆਰਾਮ ਨਾਲ ਰੋਟੀ ਖਾ, ਠੀਕ ਹੈ? ਕਿਸੇ ਚੀਜ਼ ਦੀ ਲੋੜ ਹੋਈ ਤੇ ਮੈਨੂੰ ਦੱਸੀਂ। ਫਿਰ ਉਹਨਾਂ ਨੇ ਰੋਟੀ ਖਾਧੀ ਤੇ ਲੰਚ ਟਾਈਮ ਖਤਮ ਹੋਣ 'ਤੇ ਚੱਲ ਪਏ ਆਪਣੇ ਕੰਮ 'ਤੇ ਵਾਪਸ। ਹਰਲੀਨ ਸ਼ਾਮ ਨੂੰ ਘਰ ਆ ਕੇ ਕਾਲੇ ਦੇ ਫੋਨ ਦਾ ਇੰਤਜ਼ਾਰ ਕਰਦੀ ਰਹੀ, ਪਰ ਉਸਦਾ ਫੋਨ ਹੀ ਨਹੀਂ ਆਇਆ। ਸ਼ਾਮ ਨੂੰ ਸਾਢੇ ਕੁ ਛੇ ਵਜੇ ਕਾਲਾ ਘਰ ਆਇਆ ਤੇ ਬੈਗ ਰੱਖ ਕੇ ਕੱਪੜੇ ਬਦਲੇ ਤੇ ਕੁਰਸੀ 'ਤੇ ਬੈਠ ਗਿਆ। ਹਰਲੀਨ ਨੂੰ ਇੱਧਰ ਉੱਧਰ ਦੇਖਣ ਲੱਗਾ, ਪਰ ਜਦੋਂ ਉਹ ਕਿਤੇ ਨਾ ਦਿਖਾਈ ਦਿੱਤੀ ਉਸਨੂੰ ਤਾਂ ਉਹ ਉੱਠ ਕੇ ਉਸਨੂੰ ਦੇਖਣ ਤੁਰ ਪਿਆ। ਜਦੋਂ ਉਹ ਰਸੋਈ ਵਿੱਚ ਗਿਆ ਤਾਂ ਹਰਲੀਨ ਰਾਤ ਦੀ ਰੋਟੀ ਤਿਆਰ ਕਰ ਰਹੀ ਸੀ ਤੇ ਕਾਲੇ ਨੇ ਜਾ ਕੇ ਉਸਨੂੰ ਪਿੱਛੋਂ ਜੱਫੀ ਪਾ ਲਈ। ਹਰਲੀਨ, ਆ ਗਿਆ ਸਰਦਾਰ ਜੀ, ਮੇਰਾ ਚੇਤਾ? ਕਾਲਾ, ਉਹ ਅਸੀਂ ਤੁਹਾਨੂੰ ਭੁੱਲ ਗਏ ਸੀ।
ਜੋ ਚੇਤੇ ਕਰਾਂਗੇ, ਹਰ ਪਲ ਤਾਂ ਬਸ ਤੁਹਾਡਾ ਹੀ ਖਿਆਲ ਰਹਿੰਦਾ ਹੈ। ਹਰਲੀਨ, ਅੱਛਾ ਜੀ, ਤਾਂ ਹੀ ਅੱਜ ਦਿਨ ਵਿੱਚ ਇੱਕ ਵਾਰੀ ਵੀ ਫੋਨ ਕਰਕੇ ਮੇਰਾ ਹਾਲ ਚਾਲ ਤੱਕ ਨਹੀਂ ਪੁੱਛਿਆ ਤੁਸੀਂ, ਹੈ ਨਾ? ਕਾਲਾ, ਨਹੀਂ ਜੀ, ਉਹ ਗੱਲ ਨਹੀਂ, ਅੱਜ ਪਹਿਲਾ ਦਿਨ ਸੀ ਨਾ, ਤਾਂ ਕਰਕੇ ਥੋੜ੍ਹਾ ਬਿਜ਼ੀ ਰਿਹਾ। ਹਰਲੀਨ ਘੁੰਮ ਕੇ ਉਸਦੇ ਗਲ 'ਚ ਬਾਹਾਂ ਪਾਉਂਦੇ ਹੋਏ, ਚਲੋ ਛੱਡੋ ਜੀ ਇਹ ਸਭ, ਇਹ ਦੱਸੋ ਪਹਿਲਾਂ ਇਹ ਦਿਨ ਕਿੱਦਾਂ ਜਾ ਰਿਹਾ ਸੀ? ਕਾਲਾ, ਹਾਂਜੀ ਬਹੁਤ ਵਧੀਆ, ਕੁਝ ਦਿਨ ਟ੍ਰੇਨਿੰਗ ਚੱਲਣੀ ਆ, ਫਿਰ ਮੇਰੀ ਪੋਸਟ ਮਿਲ ਜਾਣੀ ਆ। ਹਰਲੀਨ, ਬਹੁਤ ਚੰਗੀ ਗੱਲ ਆ ਫਿਰ ਤਾਂ, ਬਸ ਦਿਲ ਲਾ ਕੇ ਕੰਮ ਕਰਨਾ। ਤੁਸੀਂ ਮੈਨੂੰ ਤਾਂ ਬਹੁਤ ਚੰਗਾ ਲੱਗ ਰਿਹਾ ਸੀ ਸਵੇਰੇ ਤੁਹਾਨੂੰ ਇੱਦਾਂ ਦਫ਼ਤਰ ਜਾਣ ਲਈ ਤਿਆਰ ਹੋਇਆ ਦੇਖ ਕੇ। ਪਤਾ ਮੈਂ ਅੱਜ ਕਿੰਨੀ ਖੁਸ਼ ਹਾਂ? ਕਾਲਾ, ਤੁਹਾਡੀ ਖੁਸ਼ੀ 'ਚ ਹੀ ਤਾਂ ਜੀ ਸਾਡੀ ਖੁਸ਼ੀ ਆ ਸੋਹਣਿਓ, ਤੁਸੀਂ ਖੁਸ਼ ਤਾਂ ਅਸੀਂ ਵੀ ਖੁਸ਼। ਤੁਸੀਂ ਦੱਸੋ ਤੁਹਾਡਾ ਦਿਨ ਕਿਵੇਂ ਰਹੇ? ਹਰਲੀਨ, ਬਹੁਤ ਵਧੀਆ, ਸਾਰਿਆਂ ਨੇ ਮੈਨੂੰ ਆਪਣੇ ਵਿਆਹ ਦੀਆਂ ਵਧਾਈਆਂ ਦਿੱਤੀਆਂ, ਮੈਂ ਸਭ ਦਾ ਮੂੰਹ ਮਿੱਠਾ ਕਰਵਾਇਆ ਤੇ ਅਸੀਂ ਸਾਰਿਆਂ ਨੇ ਛੋਟੀ ਜਿਹੀ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।